ਮੈਕਸੀਕੋ ਦੇ ਬਹੁਤ ਹੀ ਸਖਤ ਪ੍ਰਬੰਧਾਂ ਹੇਠ ਚੱਲ ਰਹੀ ਜੇਲ੍ਹ ਵਿੱਚ ਚੱਕਰ ਲਾ ਰਿਹਾ ਇਹ ਬੰਦਾ ਕੋਈ ਆਮ ਬੰਦਾ ਨਹੀਂ, ਬਲਕਿ ਦੁਨੀਆ ਦਾ ਸਭ ਤੋਂ ਖਤਰਨਾਕ ਅਤੇ ਮਸ਼ਹੂਰ ਡਰੱਗ ਸਮਗਲਰ El-chapo ਹੈ, ਜਿਸ ਦਾ sidhu mossewala ਨੇ ਆਪਣੇ ਗੀਤਾਂ ਵਿੱਚ ਜ਼ਿਕਰ ਵੀ ਕੀਤਾ ਸੀ El-chapo ਦਾ।
ਬਗਾਵਤ ਅੱਲ੍ਹੜੇ ਮਤ El-chapo ਨੀ।
ਇਸ ਸੈੱਲ ਵਿੱਚ ਖਾਸ ਤਰ੍ਹਾਂ ਦਾ ਪ੍ਰਬੰਧ ਹੈ। ਨਿਗਰਾਨੀ ਦੇ ਲਈ CCTV ਕੈਮਰੇ ਦੇ ਜ਼ਰੀਏ 24 ਘੰਟੇ El-chapo ਤੇ ਨਜ਼ਰ ਰੱਖੀ ਜਾਂਦੀ ਹੈ। ਇਸ ਸੈੱਲ ਵਿੱਚ ਨਾ ਕੋਈ ਖਿੜਕੀ, ਨਾ ਕੋਈ ਰੋਸ਼ਨਦਾਨ ਹੈ, ਸਿਰਫ ਇੱਕ ਛੋਟਾ ਜਿਹਾ ਬਾਥਰੂਮ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇੰਨੀ ਸਿਕਿਉਰਿਟੀ ਅਤੇ 24 ਘੰਟੇ ਨਜ਼ਰ ਰੱਖਣ ਦੇ ਬਾਵਜੂਦ ਵੀ El-chapo bathroom ਵੱਲ ਜਾਂਦਾ ਹੈ, ਜਿੱਦਾਂ ਮੰਨ ਲਓ ਕਿ ਗਾਇਬ ਹੀ ਹੋ ਜਾਂਦਾ ਹੈ ਅਤੇ ਫਿਰ CCTV ਕੈਮਰਿਆਂ ਵਿੱਚ ਨਜ਼ਰ ਤੱਕ ਨਹੀਂ ਆਉਂਦਾ। ਘੰਟੇ ਅੱਧੇ ਘੰਟੇ ਬਾਅਦ ਜਦੋਂ ਸਿਕਿਉਰਿਟੀ ਨੂੰ ਸ਼ੱਕ ਹੋਇਆ ਤਾਂ ਉਹ ਜੇਲ੍ਹ ਦੇ ਅੰਦਰ ਗਏ ਤਾਂ ਦੇਖਿਆ ਕਿ ਦੁਨੀਆ ਦਾ ਸਭ ਤੋਂ ਖਤਰਨਾਕ ਸਮਗਲਰ ਭੱਜ ਚੁੱਕਿਆ ਸੀ। ਇਹ ਭੱਜਣ ਵਿੱਚ ਕਿਵੇਂ ਕਾਮਯਾਬ ਹੋਇਆ? ਆਓ El-chapo ਦੀ ਜ਼ਿੰਦਗੀ ਅਤੇ ਉਸ ਦੇ ਬਾਰੇ ਵਿੱਚ ਜਾਣਦੇ ਹਾਂ। 1957 ਵਿੱਚ ਮੈਕਸੀਕੋ ਦੇ ਇੱਕ ਛੋਟੇ ਜਿਹੇ ਸ਼ਹਿਰ ਬਾਦੀਗਵਾਤੋ ਵਿੱਚ ਪੈਦਾ ਹੋਇਆ El-chapo ਦਾ ਅਸਲ ਨਾਮ ਜੋਇਕਿਨ ਗੁਜ਼ਮੈਨ ਹੈ, ਪਰ ਉਸ ਨੇ ਬਾਅਦ ਵਿੱਚ ਆਪਣਾ ਨਾਮ El-chapo ਰੱਖ ਲਿਆ। ਉਸ ਦੀ ਡਰੱਗ ਟ੍ਰੇਡਿੰਗ ਦੀ ਆਦਤ ਉਸ ਨੂੰ ਆਪਣੇ ਪਿਓ ਤੋਂ ਮਿਲੀ ਸੀ, ਕਿਉਂਕਿ ਉਸ ਦਾ ਪਿਓ ਖੁਦ ਇੱਕ ਛੋਟਾ-ਮੋਟਾ ਡਰੱਗ ਸਮਗਲਰ ਮੰਨਿਆ ਜਾਂਦਾ ਸੀ। ਉਸ ਦੇ ਪਿਓ ਨੇ El-chapo ਨੂੰ ਬਹੁਤ ਹੀ ਘੱਟ ਏਜ ਵਿੱਚ ਘਰੋਂ ਕੱਢ ਦਿੱਤਾ ਸੀ। El-chapo ਦੇ ਕੋਲ ਗੁਜ਼ਾਰਾ ਕਰਨ ਦੇ ਲਈ ਕੋਈ ਰੁਜ਼ਗਾਰ ਜਾਂ ਕੋਈ ਹੋਰ ਸਹਾਰਾ ਨਹੀਂ ਸੀ। ਇਸ ਵਜ੍ਹਾ ਕਰਕੇ El-chapo ਨੇ ਡਰੱਗ ਵਗੈਰਾ ਵੇਚਣਾ ਸ਼ੁਰੂ ਕਰ ਦਿੱਤਾ। 15 ਸਾਲ ਦੀ ਉਮਰ ਵਿੱਚ El-chapo ਨੇ ਡਰੱਗ ਆਪੇ ਬਣਾਉਣਾ ਸ਼ੁਰੂ ਕਰ ਦਿੱਤਾ। ਫਿਰ ਉਹ ਆਪਣੇ ਲਈ ਖਾਲੀ ਵੀਰਾਨ, ਕਹਿ ਲਓ ਕਿ ਸੁਨਸਾਨ ਏਰੀਆ ਲੱਭਦਾ ਅਤੇ ਫਿਰ ਉੱਥੇ ਭੰਗ ਵਗੈਰਾ ਬੀਜਣਾ ਸ਼ੁਰੂ ਕਰ ਦਿੰਦਾ। ਹੌਲੀ-ਹੌਲੀ ਡਰੱਗ ਟ੍ਰੇਡਿੰਗ ਇੰਨੀ ਵਧਣ ਲੱਗੀ ਕਿ ਉਸ ਨੂੰ ਮੈਕਸੀਕੋ ਦੇ ਮਸ਼ਹੂਰ ਡਰੱਗ ਸਮਗਲਰ ਆਪਣੀ ਗੈਂਗ ਵਿੱਚ ਸ਼ਾਮਲ ਕਰਨਾ ਚਾਹੁੰਦੇ ਸਨ। 1970 ਵਿੱਚ ਉਸ ਨੇ ਐਲ ਗੈਰੋ ਪਲਾਮਾ ਨਾਮੀ ਇੱਕ ਡਰੱਗ ਟ੍ਰੇਡਿੰਗ ਗੈਂਗ ਨੂੰ ਜੁਆਇਨ ਕਰ ਲਿਆ। ਇਸ ਗੈਂਗ ਵਿੱਚ ਉਹ ਡਰੱਗ ਸਮਗਲਿੰਗ ਦੀ ਨਿਗਰਾਨੀ ਕਰਦਾ ਸੀ। ਉਹ ਆਪਣੇ ਕੰਮ ਨੂੰ ਲੈ ਕੇ ਇੰਨਾ ਪਾਬੰਦ ਸੀ ਕਿ ਜਦੋਂ ਵੀ ਕੋਈ ਡਿਲੀਵਰੀ ਲੇਟ ਹੁੰਦੀ ਜਾਂ ਕੋਈ ਗਲਤੀ ਕਰਦਾ ਤਾਂ ਉਹ ਡੀਲਰ ਨੂੰ ਮਾਰ ਦਿੰਦਾ ਸੀ। 1980 ਵਿੱਚ El-chapo ਨੇ ਉਸ ਸਮੇਂ ਦੇ ਸਭ ਤੋਂ ਮਸ਼ਹੂਰ ਐਲ ਪਦੀਨੋ ਗਲਾਰ ਨੂੰ ਜੁਆਇਨ ਕਰ ਲਿਆ। ਇਹ ਗੈਂਗ ਮੈਕਸੀਕੋ ਦਾ ਸਭ ਤੋਂ ਵੱਡਾ ਗੈਂਗ ਸੀ। El-chapo ਨੂੰ ਇਸ ਗੈਂਗ ਵਿੱਚ ਵੀ ਲੌਜਿਸਟ ਅਤੇ ਡਰੱਗ ਸ਼ਿਪਮੈਂਟ ਦੀ ਜ਼ਿੰਮੇਵਾਰੀ ਦਿੱਤੀ ਗਈ। ਉਸ ਦਾ ਕੰਮ ਕੋਲੰਬੀਆ ਤੋਂ ਮੈਕਸੀਕੋ ਆਉਣ ਵਾਲੀ ਡਰੱਗ ਤੇ ਨਜ਼ਰ ਰੱਖਣਾ ਸੀ।
ਪਰ 1989 ਵਿੱਚ ਗੈਂਗ ਦਾ ਲੀਡਰ ਏਜੰਸੀ ਦੇ ਹੱਥੋਂ ਫੜਿਆ ਗਿਆ ਅਤੇ ਗੈਂਗ ਖੇਰੂ ਖੇਰੂ ਹੋ ਗਿਆ। ਇਸ ਮੌਕੇ ਦਾ ਫਾਇਦਾ ਲੈਂਦਿਆਂ El-chapo ਨੇ ਆਪਣਾ ਖੁਦ ਇੱਕ ਗੈਂਗ ਬਣਾਇਆ, ਜਿਸ ਨੂੰ ਉਸ ਨੇ ਸਿਨਾਲੋਆ ਕਾਰਟਲ ਦਾ ਨਾਮ ਦਿੱਤਾ। ਅਮਰੀਕਾ ਵਿੱਚ ਦੋ ਰਸਤਿਆਂ ਰਾਹੀਂ ਡਰੱਗ ਪਹੁੰਚਦੀ ਸੀ। ਜ਼ਿਆਦਾਤਰ ਡਰੱਗ ਕੈਰੀਬੀਅਨ ਦੇ ਵੱਲੋਂ ਆਉਂਦੀ ਸੀ ਅਤੇ ਦੂਜਾ ਰਸਤਾ ਮੈਕਸੀਕਨ ਬਾਰਡਰ ਸੀ। ਅਮਰੀਕਨ ਏਜੰਸੀਜ਼ ਨੇ ਆਪਣਾ ਸਾਰਾ ਫੋਕਸ ਕੈਰੀਬੀਅਨ ਵੱਲ ਰੱਖਿਆ ਹੋਇਆ ਸੀ ਅਤੇ ਬਹੁਤ ਸਾਰੇ ਡਰੱਗ ਡੀਲਰਸ ਅਤੇ ਗੈਂਗ ਫੜੇ ਗਏ ਸਨ। El-chapo ਨੇ ਇਸ ਦਾ ਫਾਇਦਾ ਚੁੱਕਿਆ ਅਤੇ ਵੱਖ-ਵੱਖ ਚੈਨਲ ਯੂਜ਼ ਕਰਦਿਆਂ ਹੋਇਆਂ USA ਵਿੱਚ ਡਰੱਗ ਪਹੁੰਚਾਉਣ ਲੱਗਿਆ। ਉਹ ਬਹੁਤ ਤਰ੍ਹਾਂ ਦੀਆਂ ਡਰੱਗਸ ਉਗਾਉਣ ਲੱਗਿਆ ਸੀ, ਜਿਸ ਵਿੱਚ ਮੈਥਾਮਫੈਟਾਮਿਨਸ, ਹੈਰੋਇਨ, ਐਕਸਟੈਸੀ ਅਤੇ ਮੈਰੀਜੁਆਨਾ ਵਿੱਚ ਉਸ ਨੂੰ ਜ਼ਿਆਦਾ ਪ੍ਰੋਫਿਟ ਹੁੰਦਾ। ਇਸੇ ਕਰਕੇ ਉਹ ਇਸ ਡਰੱਗ ਵੱਲ ਜ਼ਿਆਦਾ ਫੋਕਸ ਕਰਦਾ। ਪਰ ਡਰੱਗਸ ਨੂੰ USA ਪਹੁੰਚਾਉਣਾ ਇੰਨਾ ਆਸਾਨ ਨਹੀਂ ਸੀ। ਫਿਰ ਵੀ ਉਹ ਬਹੁਤ ਚਲਾਕੀ ਨਾਲ ਇਹ ਕੰਮ ਕਰਿਆ ਕਰਦਾ ਸੀ। ਉਹ ਸ਼ੁਰੂਆਤ ਵਿੱਚ ਇੱਕੋ ਜਿਹੀ ਡਰੱਗ, ਜਿਸ ਦੀ ਜ਼ਿਆਦਾ ਸਮੈਲ ਨਹੀਂ ਹੁੰਦੀ ਸੀ, ਜਿਵੇਂ ਕਿ ਕੋਕੇਨ, ਚਿੱਲੀ ਪੇਪਰਸ ਦੇ ਕੈਨ ਜਾਂ ਫਿਰ ਕਾਰ ਦੇ ਰਿਮ ਵਿੱਚ ਲੁਕਾ ਕੇ ਸਮਗਲ ਕਰਦਾ ਸੀ, ਜਿਸ ਨੂੰ ਡਰੱਗ ਸੁੰਘਣ ਵਾਲੇ ਕੁੱਤੇ ਵੀ ਡਿਟੈਕਟ ਨਹੀਂ ਕਰ ਸਕਦੇ ਸੀ। ਪਰ ਮਸਲਾ ਤੇ ਇਹ ਸੀ, ਕੋਕੇਨ ਤੋਂ ਇਲਾਵਾ ਬਾਕੀ ਦੂਸਰੀ ਡਰੱਗ ਇਸ ਤਰੀਕੇ ਨਾਲ ਸਮਗਲ ਨਹੀਂ ਹੋ ਸਕਦੀ ਸੀ। ਇਸੇ ਕਰਕੇ ਉਸ ਨੇ ਇੱਕ ਇਹੋ ਜਿਹਾ ਤਰੀਕਾ ਲੱਭਿਆ ਜਿਸ ਨਾਲ ਉਸ ਦੀ ਪੂਰੀ ਦੁਨੀਆ ਵਿੱਚ ਪਹਿਚਾਣ ਬਣ ਗਈ ਅਤੇ ਉਹ ਤਰੀਕਾ ਸੀ ਟਨਲਸ, ਮਤਲਬ ਸੁਰੰਗਾਂ। El-chapo ਨੇ ਲੱਖਾਂ ਹੀ ਡਾਲਰ ਇਨਵੈਸਟ ਕਰਕੇ ਐਕਸਪਰਟ ਹਾਇਰ ਕਰਦਾ ਅਤੇ ਜ਼ਮੀਨ ਦੇ ਹੇਠਾਂ ਇਹੋ ਜਿਹੀਆਂ ਸੁਰੰਗਾਂ ਬਣਾਉਂਦਾ, ਜਿਸ ਵਿੱਚ ਇਲੈਕਟ੍ਰਿਸਿਟੀ ਅਤੇ ਵੈਂਟੀਲੇਸ਼ਨ ਦਾ ਪੂਰਾ ਸਿਸਟਮ ਮੌਜੂਦ ਸੀ ਅਤੇ ਇਹਨਾਂ ਟਨਲਸ ਦੇ ਜ਼ਰੀਏ USA ਵਿੱਚ ਡਰੱਗ ਸਮਗਲ ਕਰਦਾ ਸੀ। 1990 ਵਿੱਚ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਆਫੀਸਰ ਉਦੋਂ ਹੈਰਾਨ ਹੋ ਗਏ ਜਦੋਂ ਉਹਨਾਂ ਨੂੰ El-chapo ਦੀ ਪਹਿਲੀ ਟਨਲ ਮਿਲੀ। ਇਹ ਟਨਲ 300 ਫੀਟ ਲੰਬੀ ਅਤੇ ਉਸ ਵਿੱਚ ਬਿਜਲੀ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਸੀ। ਟਨਲ ਇੱਕ ਘਰ ਦੇ ਅੰਦਰ ਨਿਕਲਦੀ ਸੀ, ਜੋ ਕਿ El-chapo ਦਾ ਸੇਫ ਹਾਊਸ ਹੋਇਆ ਕਰਦਾ ਸੀ ਅਤੇ ਐਮਰਜੈਂਸੀ ਵੇਲੇ ਉਹ ਇਹਨਾਂ ਟਨਲਸ ਦੇ ਜ਼ਰੀਏ ਭੱਜ ਜਾਂਦਾ ਸੀ। El-chapo ਨੂੰ ਇਸ ਧੰਦੇ ਦੇ ਸਾਰੇ ਰੂਲਸ ਪਤਾ ਸੀ। ਇਸੇ ਕਰਕੇ ਲੱਖਾਂ ਕੋਸ਼ਿਸ਼ਾਂ ਕਰਕੇ ਵੀ El-chapo ਫੜਿਆ ਨਹੀਂ ਜਾਂਦਾ ਸੀ। ਨਵੰਬਰ 2010 ਵਿੱਚ ਓਟੇ ਮੈਸਾ ਵਿੱਚ ਇੱਕ ਹੋਰ ਟਨਲ ਮਿਲੀ, ਜਿਸ ਵਿੱਚ ਇਹ ਖਾਸ ਪ੍ਰਬੰਧ ਕੀਤੇ ਗਏ ਸਨ, ਜਿਸ ਦੇ ਜ਼ਰੀਏ ਕੰਸਟਰਕਸ਼ਨ ਦੇ ਬਾਅਦ ਮਲਬਾ ਅਤੇ ਡਰੱਗ ਇੰਪੋਰਟ ਕੀਤੀ ਜਾਂਦੀ ਸੀ। 2012 ਵਿੱਚ ਟਿਊਜ਼ਾਨਾ ਅਤੇ 2013 ਵਿੱਚ ਫਿਰ ਤੋਂ ਓਟੇ ਮੈਸਾ ਵਿੱਚ ਹੋਰ ਟਨਲਸ ਮਿਲੀਆਂ।
ਉਸ ਦੀ ਇਸ ਕਮਾਲ ਮੁਹਾਰਤ ਨੂੰ ਦੇਖਦਿਆਂ El-chapo ਅਤੇ ਉਸ ਦੇ ਗੈਂਗ ਨੂੰ ਕਿੰਗਜ਼ ਆਫ ਟਨਲਜ਼ ਕਿਹਾ ਜਾਣ ਲੱਗਿਆ। ਉਹ ਆਪਣੀ ਟਨਲਜ਼ ਨੂੰ ਇੰਨੀ ਡੂੰਘੀ ਬਣਾਉਂਦਾ ਕਿ ਗਰਾਊਂਡ ਪੈਨੇਟ੍ਰੇਟਿੰਗ ਰਡਾਰ ਮਸ਼ੀਨ ਵੀ ਉਸ ਨੂੰ ਡਿਟੈਕਟ ਨਹੀਂ ਕਰ ਸਕਦੀ ਸੀ ਅਤੇ ਉਹ ਟਨਲਜ਼ ਦੀ ਐਂਟਰੈਂਸ ਨੂੰ ਬਹੁਤ ਹੀ ਚਲਾਕੀ ਨਾਲ ਲੁਕਾਉਂਦਾ ਸੀ, ਜਿੱਦਾਂ ਕਿ ਬਾਥਰੂਮ ਟੱਬ ਜਾਂ ਫਿਰ ਟਾਇਲਟ ਸੀਟ ਦੇ ਹੇਠਾਂ। ਟਨਲਜ਼ ਬਣਾਉਣ ਤੋਂ ਪਹਿਲਾਂ ਉਹ ਜਗ੍ਹਾ ਬਹੁਤ ਧਿਆਨ ਨਾਲ ਚੂਜ਼ ਕਰਦਾ ਸੀ ਅਤੇ ਉਸਨੇ ਜ਼ਿਆਦਾਤਰ ਸਮਗਲਿੰਗ USA Mexico border ਤੇ ਮੌਜੂਦ ਕੈਲੀਫੋਰਨੀਆ ਦੇ ਸ਼ਹਿਰ ਓਟੇਮੈਸਾ ਤੋਂ ਕਰਨ ਦਾ ਇਰਾਦਾ ਬਣਾਇਆ। ਉਸਨੇ ਓਟੇਮੈਸਾ ਨੂੰ ਤਿੰਨ ਕਾਰਨਾਂ ਕਰਕੇ ਚੂਜ਼ ਕੀਤਾ ਸੀ। ਨੰਬਰ 1 ਤੇ ਓਟੇਮੇਸਾ ਦੋ ਮੇਜਰ ਟਰਾਂਸਪੋਰਟ ਹਬਜ਼ ਟਿਊਨੇਜ਼ੇਨਾ, ਸੈਨ ਡਿਆਗੋ ਦੇ ਨੇੜੇ ਸੀ। ਇਹਨਾਂ ਹਬਜ਼ ਦੀ ਵਜ੍ਹਾ ਕਰਕੇ ਏਜੰਟਸ ਤੱਕ ਟਰਾਂਸਪੋਰਟ ਕਰਨਾ ਬਹੁਤ ਆਸਾਨ ਸੀ। ਦੂਜਾ ਇਹ ਕਿ ਇਹ ਇੱਕ ਇੰਡਸਟਰੀਅਲ ਏਰੀਆ ਸੀ, ਜਿੱਥੇ ਬਹੁਤ ਸਾਰੀਆਂ ਫੈਕਟਰੀਜ਼ ਸਨ ਅਤੇ ਫੈਕਟਰੀ ਦੀਆਂ ਮਸ਼ੀਨਾਂ ਦੀਆਂ ਆਵਾਜ਼ਾਂ, ਟ੍ਰੈਫਿਕ ਦਾ ਸ਼ੋਰ ਸ਼ਰਾਬਾ ਹੋਣ ਕਰਕੇ, ਇਸੇ ਕਰਕੇ ਇੱਥੇ ਟਨਲਜ਼ ਬਣਾਉਣਾ ਆਸਾਨ ਸੀ, ਕਿਉਂਕਿ ਮਿੱਟੀ ਪੁੱਟਣ ਦੀਆਂ ਆਵਾਜ਼ਾਂ ਇਹਨਾਂ ਵਿੱਚ ਪਤਾ ਨਹੀਂ ਲੱਗਦਾ ਸੀ। ਅਤੇ ਤੀਸਰਾ ਰੀਜ਼ਨ ਸੀ ਇੱਥੋਂ ਦੀ ਮਿੱਟੀ, ਕਿਉਂਕਿ ਸ਼ਹਿਰ ਦੇ ਇੱਕ ਤਰਫ ਸਮੁੰਦਰ ਹੈ, ਜਿਸ ਦੀ ਮਿੱਟੀ ਬਹੁਤ ਨਰਮ ਹੈ। ਇਸ ਲਈ ਇੱਥੇ ਮਿੱਟੀ ਪੁੱਟਣਾ ਬਹੁਤ ਆਸਾਨ ਸੀ, ਜਦੋਂ ਕਿ ਦੂਸਰੀ ਤਰਫ ਪਹਾੜ ਹੈ, ਜੋ ਨਰਮ ਜ਼ਮੀਨ ਵੀ ਬਹੁਤ ਸਖਤ ਰੱਖਦੇ ਹਨ। ਇਸ ਕਰਕੇ ਇਹ ਸ਼ਹਿਰ El-chapo ਲਈ ਡਰੱਗ ਸਮਗਲਿੰਗ ਕਰਨ ਲਈ ਖਾਸ ਸੀ। ਜੂਨ 1993 ਮੈਕਸੀਕਨ ਅਥਾਰਟੀਜ਼ ਨੇ ਫਾਈਨਲੀ El-chapo ਨੂੰ ਫੜ ਲਿਆ ਅਤੇ ਉਸ ਨੂੰ 20 ਸਾਲ ਕੈਦ ਦੀ ਸਜ਼ਾ ਸੁਣਾਈ ਅਤੇ ਜੇਲ੍ਹ ਵਿੱਚ ਬੰਦ ਕਰ ਦਿੱਤਾ। ਪਰ ਇਹ ਜੇਲ੍ਹ ਵੀ El-chapo ਦਾ ਆਫਿਸ ਬਣਿਆ ਰਿਹਾ। ਉਹ ਜੇਲ੍ਹ ਸਟਾਫ ਨੂੰ ਰਿਸ਼ਵਤ ਦੇ ਕੇ ਆਪਣੇ ਲਈ ਹਰ ਇੱਕ ਫੈਸਿਲਿਟੀ ਦਾ ਪ੍ਰਬੰਧ ਕਰ ਲੈਂਦਾ ਸੀ ਅਤੇ ਆਪਣੀ ਬਿਜ਼ਨਸ ਮੀਟਿੰਗ ਵੀ ਅਰੇਂਜ ਕਰਵਾ ਲੈਂਦਾ ਸੀ, ਤਾਂ ਕਿ ਉਸ ਦਾ ਕੰਮ ਚੱਲਦਾ ਰਹੇ। 2001 ਵਿੱਚ ਸੁਪਰੀਮ ਕੋਰਟ ਆਫ ਮੈਕਸੀਕੋ ਨੇ ਫੈਸਲਾ ਕੀਤਾ, ਜਿਸ ਦੇ ਬਾਅਦ ਯੂਨਾਈਟਿਡ ਸਟੇਟ ਆਫ ਮੈਕਸੀਕੋ ਦੇ ਵਿਚਕਾਰ ਕੈਦੀਆਂ ਦੀ ਅਦਲਾ ਬਦਲੀ ਦਾ ਪ੍ਰੋਸੈਸ ਬਹੁਤ ਹੀ ਈਜ਼ੀ ਹੋ ਗਿਆ। El-chapo ਜਾਣਦਾ ਸੀ ਕਿ USA drug smuggling ਦੀ ਵਜ੍ਹਾ ਤੋਂ USA government ਹਰ ਹਾਲਤ ਵਿੱਚ ਆਪਣੇ ਕੋਲ ਬੁਲਾ ਕੇ ਕੈਦ ਕਰਕੇ ਰੱਖੇਗੀ ਅਤੇ ਫਿਰ ਉਥੋਂ ਨਿਕਲਣਾ ਆਸਾਨ ਨਹੀਂ ਹੋਵੇਗਾ। ਇਸੇ ਕਰਕੇ El-chapo ਨੇ ਮੈਕਸੀਕੋ ਦੀ ਜੇਲ੍ਹ ਤੋਂ ਭੱਜਣ ਦਾ ਮਨ ਬਣਾ ਲਿਆ। ਉਸ ਨੇ ਜੇਲ੍ਹ ਗਾਰਡ ਨੂੰ 25 ਲੱਖ ਡਾਲਰ ਦੀ ਰਿਸ਼ਵਤ ਦਿੱਤੀ ਅਤੇ ਲਾਂਡਰੀ ਬਾਸਕਟ ਵਿੱਚ ਬੈਠ ਕੇ ਜੇਲ੍ਹ ਤੋਂ ਭੱਜ ਗਿਆ। ਫਿਰ ਉਸ ਨੇ 13 ਸਾਲਾਂ ਬਾਅਦ ਆਪਣੀ ਟਨਲਜ਼, ਡਰੱਗ ਟ੍ਰੇਡਸ ਅਤੇ ਦੂਸਰੇ ਕ੍ਰਾਈਮ ਨਾਲ ਬਿਨਾਂ ਫੜੇ USA ਅਤੇ ਮੈਕਸੀਕੋ ਸਰਕਾਰ ਦੀ ਨੱਕ ਵਿੱਚ ਦਮ ਦਿੱਤਾ।
13 ਸਾਲ ਦੀ ਮਿਹਨਤ ਦੇ ਬਾਅਦ ਮੈਕਸੀਕਨ ਏਜੰਸੀ ਉਸ ਦੀ ਐਗਜ਼ੈਕਟ ਲੋਕੇਸ਼ਨ ਦਾ ਪਤਾ ਲੱਗਾ ਅਤੇ ਉਸ ਦੇ ਘਰ ਰੇਡ ਕਰ ਦਿੱਤੀ। ਇਸ ਵਾਰ ਵੀ ਉਸ ਨੇ ਆਪਣੇ ਭੱਜਣ ਦਾ ਪਲਾਨ ਬਣਾ ਰੱਖਿਆ ਸੀ। ਉਹ ਬਾਥਰੂਮ ਵਿੱਚ ਇੱਕ ਬਾਥ ਟੱਬ ਦੇ ਹੇਠ ਸੀਕ੍ਰੇਟ ਟਨਲ ਵਿੱਚ ਵੜ ਗਿਆ, ਪਰ ਅਥਾਰਟੀਜ਼ ਨੇ ਉਸ ਨੂੰ ਜ਼ਿਆਦਾ ਦੂਰ ਨਹੀਂ ਜਾਣ ਦਿੱਤਾ ਅਤੇ ਫਾਈਨਲੀ ਇੱਕ ਵਾਰ ਫਿਰ ਤੋਂ ਫੜਿਆ ਗਿਆ। ਹੁਣ ਉਸ ਨੂੰ ਮੈਕਸੀਕੋ ਦੀ ਸਭ ਤੋਂ ਸੁਰੱਖਿਅਤ ਜੇਲ੍ਹ ਐਲਟੀਪਲਾਨੋ ਮੈਕਸਿਮਮ ਸਿਕਿਉਰਿਟੀ ਪ੍ਰਿਜ਼ਨ ਵਿੱਚ ਭੇਜ ਦਿੱਤਾ ਅਤੇ ਉਸ ਤੇ ਉੱਥੇ 24 ਘੰਟੇ ਨਜ਼ਰ ਰੱਖੀ ਜਾਣ ਲੱਗੀ। ਫਿਰ ਤੋਂ ਉਹ ਸਿਰਫ ਇੱਕ ਸਾਲ ਬਾਅਦ 11 ਜੁਲਾਈ 2015 ਨੂੰ ਜਦੋਂ ਉਹ ਆਪਣੇ ਸੈੱਲ ਵਿੱਚ ਤੁਰ ਫਿਰ ਰਿਹਾ ਤਾਂ ਰਾਤ ਨੂੰ 8:50 ਤੇ ਉਸ ਨੂੰ ਆਖਰੀ ਵਾਰ ਸ਼ਾਵਰ ਏਰੀਆ ਵੱਲ ਜਾਂਦੇ ਦੇਖਿਆ। ਉਸ ਦੇ ਸੈੱਲ ਵਿੱਚ ਸਿਰਫ ਸ਼ਾਵਰ ਏਰੀਆ ਹੀ ਸੀ ਜਿੱਥੇ ਕੈਮਰਾ ਨਹੀਂ ਸੀ। ਲਗਭਗ ਘੰਟੇ ਅੱਧੇ ਘੰਟੇ ਬਾਅਦ ਜਦੋਂ ਉਹ ਕੈਮਰੇ ਵਿੱਚ ਨਜ਼ਰ ਨਹੀਂ ਆਇਆ ਤਾਂ ਸੈੱਲ ਦਾ ਜਾਇਜ਼ਾ ਲੈਣ ਲਈ ਲੌਕਅਪ ਖੋਲ੍ਹਿਆ ਗਿਆ। ਜਦੋਂ ਤੱਕ ਗਾਰਡ ਅੰਦਰ ਗਏ, El-chapo ਭੱਜ ਚੁੱਕਿਆ ਸੀ। ਉਸ ਨੇ ਸ਼ਾਵਰ ਏਰੀਆ ਦੇ ਗਟਰ ਨੂੰ ਖੁੱਲ੍ਹਾ ਕਰਕੇ ਇੱਕ ਟਨਲ ਬਣਾਈ, ਜਿਹੜੀ ਹੇਠਾਂ ਇੱਕ ਵੱਡੀ ਟਨਲ ਕਨੈਕਟਡ ਸੀ। ਇਹ ਟਨਲ 1.5 ਕਿਲੋਮੀਟਰ ਦੂਰ ਲਾਗੇ ਚੱਲ ਰਹੀ ਕੰਸਟਰਕਸ਼ਨ ਸਾਈਟ ਤੱਕ ਜਾਂਦੀ ਸੀ। ਜ਼ਮੀਨ ਤੋਂ 33 ਫੁੱਟ ਹੇਠਾਂ ਅਤੇ 5 ਫੁੱਟ 7 ਇੰਚ ਚੌੜੀ ਇਹ ਟਨਲ ਇੰਨੀ ਵੱਡੀ ਸੀ ਕਿ ਇਸ ਵਿੱਚੋਂ ਆਸਾਨੀ ਨਾਲ ਬੰਦਾ ਭੱਜ ਸਕਦਾ ਸੀ। ਪਰ ਇਸ ਵਾਰ El-chapo ਦੀ ਆਜ਼ਾਦੀ ਬਹੁਤੀ ਲੰਬੀ ਨਹੀਂ ਸੀ। 8 ਜਨਵਰੀ 2016 ਨੂੰ ਲਾਸ ਮੋਚਿਸ ਵਿੱਚ ਮੈਕਸੀਕੋ ਏਜੰਸੀ ਨੇ ਫਿਰ ਤੋਂ ਹਮਲਾ ਕੀਤਾ ਅਤੇ El-chapo ਫਿਰ ਤੋਂ ਫੜਿਆ ਗਿਆ। ਇਸ ਵਾਰੀ ਮੈਕਸੀਕਨ ਸਰਕਾਰ ਜ਼ਿਆਦਾ ਰਿਸਕ ਨਹੀਂ ਲੈਣਾ ਚਾਹੁੰਦੀ ਸੀ। ਇਸੇ ਕਰਕੇ 2017 ਨੂੰ El-chapo ਨੂੰ ਮੈਕਸੀਕਨ ਸਰਕਾਰ ਨੇ USA ਨੂੰ ਦੇ ਦਿੱਤਾ, ਜਿੱਥੇ ਉਹ ਸੁਪਰਮੈਕਸ ਪ੍ਰਿਜ਼ਨ ਕੋਲੋਰਾਡੋ ਵਿੱਚ ਆਪਣੀ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਹੈ। ਪਰ ਹਕੀਕਤ ਇਹ ਹੈ ਕਿ ਜਿੰਨੀ ਵੀ ਮਰਜ਼ੀ ਸਿਕਿਉਰਿਟੀ ਹੋਵੇ, USA ਸਰਕਾਰ ਨੂੰ ਇਹ ਡਰ ਹੀ ਰਹਿੰਦਾ ਹੈ ਕਿ ਕਿਤੇ El-chapo ਫਿਰ ਤੋਂ ਨਾ ਭੱਜ ਜਾਵੇ। ਮੈਂ ਆਸ ਕਰਦਾ ਹਾਂ ਕਿ ਇਹ El-chapo ਬਾਰੇ ਵਿੱਚ ਦਿੱਤੀ ਜਾਣਕਾਰੀ ਵਧੀਆ ਲੱਗੀ ਹੋਵੇਗੀ, ਜਿਸ ਦਾ ਜ਼ਿਕਰ sidhu mossewala ਨੇ ਆਪਣੇ ਗੀਤਾਂ ਵਿੱਚ ਵੀ ਕੀਤਾ ਹੈ।
ਤੇਰਾ ਖੂਨ ਬਗਾਵਤ ਅੱਲ੍ਹੜੇ ਮਤ El-chapo ਨੀ, El-chapo ਨੀ।
ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ। ਧੰਨਵਾਦ।